ਇਹ ਐਕਸੀਡੈਂਟ ਬਾਈ ਚਾਂਸਲੀ ਹੋਇਆ because ਮੇਰਾ ਜਿਹੜਾ ਵੱਡਾ ਬ੍ਰਦਰ ਸੀਗਾ, ਉਹ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ ਉਹਨੇ। ਮੇਰੇ ਛੋਟੇ ਬ੍ਰਦਰ ਨਾਲ ਆਰਗੂਮੈਂਟ ਕਰਦਾ ਪਿਆ ਸੀ। ਇਹ ਇੱਕ ਗਲਤਫਹਿਮੀ ਦਾ ਹਿੱਸਾ ਹੀ ਹੈ, ਸਾਰਾ ਕੁਝ ਗਲਤਫਹਿਮੀ ਦਾ ਹੀ ਹਿੱਸਾ ਹੈ। ਬਾਈ ਚਾਂਸਲੀ ਹੋਇਆ ਸਾਰਾ ਕੁਝ। ਇਹ ਗੱਲ ਮਤਲਬ ਬਹੁਤ ਮਤਲਬ ਕੋਸ਼ਿਸ਼ ਕੀਤੀ ਉਹਨੇ ਵੀ ਹਾਂ ਵੀ ਨਾ ਹੋਵੇ, ਪਰ ਬਾਈ ਚਾਂਸਲੀ ਹੋਇਆ।
ਇਸ਼ੂ ਕ੍ਰੀਏਟ ਕਿਉਂ ਹੋਇਆ ਜੀ ਇਹ ਕਿਸ ਵਾਸਤੇ?
ਇਸ਼ੂ ਕ੍ਰੀਏਟ ਉਹ ਕੁੜੀ ਕਰਕੇ ਹੀ ਹੋਇਆ। ਉਹਨਾਂ ਨੂੰ ਲੱਗਿਆ ਵੀ ਹਾਂ ਵੀ ਇਹਦਾ ਰਿਲੇਸ਼ਨ ਜਿਹੜਾ ਹੈਗਾ ਅਦਰ ਮੇਰੇ ਬ੍ਰਦਰ ਨਾਲ ਵੀ ਚੱਲਦਾ ਪਿਆ, ਛੋਟੇ ਬ੍ਰਦਰ ਨਾਲ। ਤੇ ਉਹ ਕੁੜੀ ਜਿਹੜੀ ਹੈਗੀ ਸੀਗੀ, ਉਹ ਵੀ ਇਹ ਚਾਹੁੰਦੀ ਸੀ, ਮੇਰੇ ਛੋਟੇ ਬ੍ਰਦਰ ਨੂੰ ਲਾਈਕ ਕਰਦੀ ਸੀਗੀ। ਬਈ ਬ੍ਰਦਰ ਵੱਲੋਂ ਇਹ ਕੁਛ ਹੈਗਾ ਨਹੀਂ ਸੀ। ਉਹਨੇ ਬਹੁਤ ਜ਼ਿਆਦਾ ਸਮਝਾਇਆ, ਪਰ ਉਹਦੇ ਇਹ ਸੀਗਾ ਵੀ ਉਹ ਕੁੜੀ ਮੈਨੂੰ ਛੱਡ ਕੇ ਚਲੀ ਜਾਊਗੀ। ਬਸ ਇਹ ਕੁੜੀ ਦਾ ਹੀ ਮੈਟਰ ਹੈ ਜ਼ਿਆਦਾਤਰ ਤਾਂ।
ਇਹ ਕਹਿੰਦੇ ਕੋਈ ਸ਼ਰਾਬ ਵੀ ਨਸ਼ਾ ਬਣਿਆ ਦਾ ਕਾਰਨ?
ਹਾਂਜੀ, ਉਹਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ, 3 ਦਿਨਾਂ ਤੋਂ ਸ਼ਰਾਬ ਪੀਂਦਾ ਪਿਆ ਸੀ, ਮੈਂਟਲੀ ਡਿਸਟਰਬ ਹੋਇਆ ਪਿਆ ਸੀ, ਹਾਰਟਲੀ ਬਰੋਕ ਹੋਇਆ ਪਿਆ ਸੀ। ਉਹਨੇ ਉਹਨੂੰ ਕੁੜੀ ਨੂੰ ਬਹੁਤ ਜ਼ਿਆਦਾ ਮੈਸੇਜ ਕੀਤੇ, ਕਾਲ ਕੀਤੀਆਂ ਵੀ ਹਾਂ ਵੀ ਤੂੰ ਮੇਰੇ ਨਾਲ ਗੱਲ ਕਰ ਲੈ, ਨਹੀਂ ਤਾਂ ਮੈਂ ਮਰ ਜਾਵਾਂਗਾ, ਇਹ ਫਲਾਣਾ ਢਿਮਕਾਣਾ, ਬਟ ਉਹਨੇ ਨਹੀਂ ਆਇਆ। ਤੇ ਇਹਨਾਂ ਦੋਵਾਂ ਦੀ ਮਤਲਬ ਗੱਲਬਾਤ ਹੋਈ ਸੀ ਪਹਿਲਾਂ ਥੋੜ੍ਹੀ ਜਿਹੀ, ਦੋਵੇਂ ਬ੍ਰਦਰ ਸੀ, ਗੱਲਬਾਤ ਹੋਈ ਸੀ ਕਿ ਹਾਂ ਵੀ ਪਿਆਰ ਨਾਲ ਸਮਝਾਉਣ ਦੀ, ਤੇ ਇਹਨਾਂ ਨੇ ਪਿਆਰ ਨਾਲ ਗੱਲ ਕੀਤੀ ਵੀ, ਪਰ ਉਹ ਪਿਆਰ ਦੀ ਥੋੜ੍ਹੀ ਥੋੜ੍ਹੀ ਜ਼ਿਆਦਾ ਤਕਰਾਰ ਹੋ ਗਈ, ਉਹੀ ਇਹ ਧੱਕਾ ਮੁੱਕੀ ਹੋ ਗਈ ਤੇ ਬਾਈ ਐਕਸੀਡੈਂਟ।
ਕਿਹਾ ਜਾ ਰਿਹਾ ਕਿ ਜਦੋਂ ਕਤਲ ਕੀਤਾ ਗਿਆ ਉਦੋਂ ਤੁਹਾਡੇ ਨਾਲ ਗੱਲ ਵੀ ਹੋਈ ਸੀ ਭਰਾ ਦੀ।
ਹਾਂਜੀ, ਮੇਰੇ ਨਾਲ ਗੱਲ ਹੋਈ ਸੀ, ਕਿਉਂਕਿ ਉਹ ਇੱਕਦਮ ਘਬਰਾ ਗਿਆ ਸੀ ਛੋਟਾ ਵਾਲਾ ਬ੍ਰਦਰ ਵੀ ਹਾਂ ਵੀ ਬ੍ਰਦਰ ਨੂੰ ਵੀ ਹੋਸ਼ ਨਹੀਂ ਆ ਰਿਹਾ, ਪਤਾ ਨਹੀਂ ਕੀ ਹੋ ਗਿਆ। ਮੇਰੇ ਨਾਲ ਗੱਲ ਕੀਤੀ ਉਹਨੇ ਤੇ ਮੈਨੂੰ ਲੱਗਿਆ ਇਹ ਮਜ਼ਾਕ ਕਰਦੇ ਪਏ ਨੇ। ਇਹਨਾਂ ਨੇ ਮੈਨੂੰ ਫੋਟੋ ਵਗੈਰਾ ਭੇਜੀ ਤੇ ਅਸੀਂ ਉਸੀ ਇੰਸਟੈਂਟ ਦੇ ਵਿੱਚ, ਉਸੀ ਬਾਈ ਚਾਂਸ ਕਿ ਅਸੀਂ ਆਏ ਹਾਂ, ਉਸੀ ਟਾਈਮ ਹੀ ਵੇਖਿਆ ਤੇ ਇਹ ਸੀਨ ਕ੍ਰੀਏਟ ਹੋਇਆ ਪਿਆ ਸੀ।
ਤੁਸੀਂ ਕਿੱਥੇ ਰਹਿੰਦੇ ਜੀ?
ਮੈਂ ਰਹਿੰਦੀ ਤਾਂ ਇੱਥੇ ਹੀ ਹਾਂ ਫਾਜ਼ਿਲਕਾ 'ਚ, ਬਟ ਮੈਂ ਜੋਬ ਲੁਧਿਆਣੇ ਕਰਦੀ।
ਕਿੱਥੇ ਕਰਦੇ ਹੋ?
ਲੁਧਿਆਣੇ।
ਕਿਸ ਤਰ੍ਹਾਂ ਦੇਖਦੇ ਹੋ ਇੱਕ ਰੱਖੜੀ ਦੇ ਤਿਉਹਾਰ ਤੇ ਇਸ ਤਰ੍ਹਾਂ ਭਾਈ ਦੇ ਚਲਾ ਜਾਣਾ?
ਬਹੁਤ ਬਹੁਤ ਜ਼ਿਆਦਾ ਫੀਲ ਹੋ ਰਿਹਾ ਹੈ, ਕੁਝ ਕਹਿ ਨਹੀਂ ਸਕਦੇ, ਪਰ ਹੁਣ ਇਹਦੇ ਲਈ ਮੇਰੇ ਕੋਲ ਕੁਛ ਵਰਡ ਨਹੀਂ ਹੈਗੇ। ਬਹੁਤ ਜ਼ਿਆਦਾ ਇਮੋਸ਼ਨਲ ਹੋਏ ਪਈ ਹਾਂ, ਬਹੁਤ ਜ਼ਿਆਦਾ, ਕਿਉਂਕਿ ਸੁਬਾਹ ਦੇ ਭੁਗਦੇ ਫਿਰਦੇ ਹਾਂ ਅਸੀਂ, ਹਾਲੇ ਤੱਕ ਉਹਨਾਂ ਦੀ ਪੋਸਟਮਾਰਟਮ ਰਿਪੋਰਟ ਨਹੀਂ ਆਈ। ਸੁਬਾਹ ਦੇ ਕਰਦੇ ਪਏ ਹਾਂ, ਸ਼ਾਮ ਹੋਣ ਨੂੰ ਆ ਗਈ, ਹਾਲੇ ਤੱਕ ਸਾਡੀ ਰਿਪੋਰਟ ਨਹੀਂ ਆਈ। ਅਸੀਂ ਅੰਤਿਮ ਸੰਸਕਾਰ ਤੱਕ ਨਹੀਂ ਕੀਤਾ। ਰਾਤ ਦੀ ਬੇਕਦਰੀ ਹੋਈ ਉਹਦੀ।
ਜਿਹੜਾ ਮਰਨ ਵਾਲਾ ਸੀ ਉਹਦਾ ਕੀ ਨਾਂ ਸੀ?
ਉਹਦਾ ਨਾਮ ਸ਼ਿਵਮ ਸੀ।
ਤੇ ਜਿਹਨੇ ਮਾਰਿਆ ਉਹ ਕੌਣ ਸੀ?
ਅਜੇ ਸੀ।
ਅਜੇ ਛੋਟਾ ਕਿਹੜਾ ਸੀਗਾ?
ਅਜੇ ਛੋਟਾ ਸੀ, ਸ਼ਿਵਮ ਵੱਡਾ ਸੀ।
ਛੋਟੇ ਨੇ ਮਤਲਬ ਕਿ ਵੱਡੇ ਨੂੰ ਮਾਰਿਆ?
ਹਾਂਜੀ।
ਕਾਰਨ ਲੜਕੀ ਬਣੀ?
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ ਜਾਂ ਕਿਸ ਤਰ੍ਹਾਂ ਦੇਖਦੇ ਹੋ?
ਬਸ ਜੋ ਹੋਇਆ ਸੀ ਬਾਈ ਚਾਂਸਲੀ, ਹੁਣ ਦੋਵੇਂ ਬ੍ਰਦਰ ਸੀਗੇ, ਇਨਸਾਫ ਤਾਂ ਹੋਵੇਗਾ ਹੀ। ਹੁਣ ਇਹ ਤਾਂ ਹੈ ਨਹੀਂ ਐਵੇਂ ਹੀ ਹੋ ਜਾਵੇ, ਪਰ ਕੋਈ ਗੱਲ ਨਹੀਂ, ਵੇਖਦੇ ਹਾਂ ਹੁਣ ਕੀ ਬਣਦਾ।
ਕਿੰਨੇ ਭਰਾ, ਭੈਣ ਭਰਾ ਨੇ?
ਅਸੀਂ ਤਿੰਨ ਭੈਣ ਭਰਾ ਹੈਗੇ ਹਾਂ।
ਦੋ ਭਰਾ ਸੀ ਕਿਤੇ?
ਹਾਂਜੀ, ਤਿੰਨ ਬ੍ਰਦਰ ਹੈਗੇ ਨੇ, ਇੱਕ ਮੈਂ।
ਥਾਣਾ ਸਿਟੀ Fazilka ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ 19/8/2024 ਨੂੰ। ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ, ਤੋਂ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਤੋ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕਸ਼ਯਪ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਇੰਟੈਲੀਜੈਂਸ, ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਹੈਲਪ ਨਾਲ CIA ਦੀਆਂ ਟੀਮਸ ਤੇ SHO ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। 18 ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ, ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ 'ਚ ਹੈ, ਪੇਸ਼ ਕਰਕੇ ਰਿਮਾਂਡ ਲੈ ਰਹੇ।
ਕਿੰਨੇ ਬੰਦੇ ਸਰ?
ਹਾਂਜੀ, ਇੱਕੋ ਹੀ ਅਕਿਊਜ਼ ਸੀਗਾ ਜੀ।
ਕਿੰਨੇ?
ਸਰ, ਵਾਰਦਾਤ ਨੂੰ ਕਿਸ ਤਰ੍ਹਾਂ ਅੰਜਾਮ ਦਿੱਤਾ ਗਿਆ, ਕਿਹੜਾ ਹਥਿਆਰ ਇਸਤੇਮਾਲ ਕੀਤਾ ਗਿਆ ਸੀ?
ਇਹਨੇ ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ, ਉਹਦੇ ਨਾਲ ਹੀ ਉਹਦਾ ਕਤਲ ਕਰਤਾ।
ਸਰ, ਕਿਹਾ ਜਾ ਰਿਹਾ ਕਿ
ਸਰ, ਕਾਰਨ ਕੀ ਰਿਹਾ ਸਰ ਘਟਨਾ ਦਾ?
ਕਾਰਨ ਇਹਨਾਂ ਦਾ ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ, ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ, ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਦੇ ਵਿੱਚ।
ਕੁੜੀ ਵੀ ਆਇਡੈਂਟੀਫਾਈ ਹੋ ਗਈ ਸਰ?
ਨਹੀਂ, ਉਹ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਸਰ,
ਕੁੜੀ ਕੱਲ ਬਾਈਟ ਦੇ ਰਹੀ ਸੀ।
ਇਨਵੋਲਵ ਕੀਤਾ ਕਿ
ਸਾਡੇ ਕੋਲੇ ਆਫੀਸ਼ੀਅਲੀ ਜਿਹੜਾ ਨਾ ਜੀ ਇਨਵੈਸਟੀਗੇਸ਼ਨ ਜਦੋਂ ਤੱਕ ਕੋਈ ਜੁਆਇਨ ਨਹੀਂ ਕਰੂਗਾ ਤਾਂ ਉਦੋਂ ਤੱਕ ਅਸੀਂ ਉਹਦੇ ਤੇ ਕੋਈ ਕਮੈਂਟ ਨਹੀਂ ਕਰਾਂਗੇ। ਬੜਾ ਪ੍ਰੀਮੈਚੁਰ ਸਟੇਜ ਹੈ।
ਸਰ, ਨਾਲ ਕਿਹਾ ਜਾ ਰਿਹਾ ਸੀ ਕਿ ਤੇਜ਼ਧਾਰ ਹਥਿਆਰ ਦਾ ਵੀ ਇਸਤੇਮਾਲ ਇਸ ਦੌਰਾਨ ਕੀਤਾ ਗਿਆ ਇਹ ਹੱਤਿਆ।
ਪੋਸਟਮਾਰਟਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ। ਹਲੇ ਅਕਿਊਜ਼ ਦੀ ਰਿਮਾਂਡ ਲੈ ਰਹੇ ਹਾਂ, ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ ਕਰ ਦਾਂਗੇ।
ਇਹ ਵਾਰਦਾਤ ਸਰ ਕਦੋਂ ਹੋਈ ਸੀ, ਕਿੰਨੇ ਕੁ ਵਜੇ?
ਇਹ ਜੀ ਸ਼ਰਾਬ ਪੀ ਕੇ ਲੇਟ ਆਵਰ ਲੜ ਪਏ ਜੀ ਇਹ, 18-19 ਦੀ ਦਰਮਿਆਨੀ ਰਾਤ ਲਾ ਲਓ, ਅਰਲੀ ਮਾਰਨਿੰਗ 19 ਨੂੰ। ਹਾਂਜੀ, ਤੇ 19 ਨੂੰ।
ਇਸ ਝਗੜੇ ਦੇ ਦੌਰਾਨ ਕੋਈ ਹੋਰ ਵੀ ਸ਼ਾਮਿਲ ਸੀ?
ਨਹੀਂ, ਐਜ਼ ਆਫ now ਤਾਂ ਇਹੀ ਇੱਕ ਜਿਹੜਾ ਹੈਗਾ ਬੰਦਾ ਇਨਵੋਲਵ ਹੈ ਜੀ।
ਉਹਦੇ ਪਰਿਵਾਰਿਕ ਮੈਂਬਰ ਕਹਿੰਦੇ ਨੇ ਸਰ ਕੋਈ ਬੰਦੇ ਹੋਰ ਵੀ ਨਾਲ ਹੈਗੇ ਸੀ।
ਬੜਾ ਪ੍ਰੀਮੈਚੁਰ ਸਟੇਜ ਹੈ ਜੀ, ਇਹਦੇ ਤੇ ਇੰਨੀ ਛੇਤੀ ਕਮੈਂਟ ਨਹੀਂ ਕੀਤਾ ਜਾ ਸਕਦਾ। ਇਨਵੈਸਟੀਗੇਸ਼ਨ ਜਾਰੀ ਹੈ, ਰਿਮਾਂਡ ਦੇ ਵਿੱਚ ਜੋ ਕੋਈ ਗੱਲ ਸਾਹਮਣੇ ਆਊਗੀ ਤਾਂ ਅਸੀਂ ਹਰ ਪਹਿਲੂ ਤੋਂ ਜਾਂਚ ਨੂੰ ਅੱਗੇ ਵਧਾਵਾਂਗੇ।
ਸਰ, ਇਹਨੂੰ ਲੈ ਕੇ ਕਿਵੇਂ ਗਿਆ ਸੀਗਾ ਭਰਾ, ਕਿੱਥੋਂ ਇਹਨੂੰ ਬੁਲਾ ਕੇ ਲੈ ਗਿਆ ਸੀਗਾ? ਕੀ ਇਕੱਠੇ ਹੀ ਦਾਰੂ ਪੀਤੀ ਸੀ?
ਇਹ ਤਾਂ ਆਪਦੀ ਜਿੱਥੇ ਰਹਿੰਦੇ ਸੀਗੇ ਜੀ ਉੱਥੇ ਆਪਦੇ ਏਰੀਏ 'ਚ ਹੀ ਸੀਗੇ। ਇਹ ਹੈਗੇ ਨੇ ਭੈਰੋ ਭੈਰੋ ਬਸਤੀ ਹੈ ਜੀ।
ਭੈਰੋ ਬਸਤੀ।
ਇਹ ਫਿਰ ਟ੍ਰੇਨ ਤੇ, ਜਿਹੜੀ ਰਵਾੜੀ ਐਕਸਪ੍ਰੈਸ ਹੈ, ਉਹਦੇ ਤੇ ਚੜ੍ਹ ਕੇ ਇਹ ਐਸਕੇਪ ਕਰ ਗਿਆ ਸੀ ਇੱਥੋਂ। ਹੀ ਐਸਕੇਪ ਫਰੋਮ ਫਾਜ਼ਿਲਕਾ। ਫਿਰ ਇਹਨੂੰ ਜਿਹੜਾ ਪੁਲਿਸ ਨੇ ਹਰਿਆਣਾ ਪੁਲਿਸ ਨਾਲ ਕੋਆਰਡੀਨੇਟ ਕੀਤਾ, ਆਰਪੀਐਫ ਨਾਲ ਤੇ ਜੀਆਰਪੀ ਨਾਲ, ਜਦੋਂ ਸਾਨੂੰ ਲੀਡਸ ਮਿਲੀਆਂ ਤਾਂ ਫਿਰ ਇਹਨੂੰ ਉੱਥੋਂ ਅਰੈਸਟ ਕੀਤਾ।
ਸਰ, ਪਤਾ ਕਿਵੇਂ ਲੱਗਿਆ ਜੀ ਕਿ ਹਰਿਆਣਾ ਜਾ ਚੁੱਕਿਆ ਜੀ ਇਹ ਤੋਂ?
ਉਹ ਸਾਡੇ ਟੈਕਨੀਕਲ ਐਨਾਲਿਸਿਸ ਜੀ, ਸਾਡੀ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਸਾਡੀ ਜਿਹੜੀ ਟੈਕਨੀਕਲ ਸਪੋਰਟ ਯੂਨਿਟ ਹੈ, ਸੀਆਈਏ ਦੀਆਂ ਟੀਮਸ ਤੇ ਸਾਡੇ ਥਾਣੇ ਦੇ ਐਸਐਚਓ ਸਾਹਿਬ, ਸਾਰੀ ਜਿਹੜੀ ਹੈ ਜੁਆਇੰਟਲੀ ਇਹ ਮਲਟੀ ਏਜੰਸੀ ਕੋਆਰਡੀਨੇਸ਼ਨ ਨਾਲ ਇਹਨੂੰ ਅਰੈਸਟ ਕੀਤਾ।
ਪੁੱਛ ਕੇ ਕੋਈ ਦੱਸਿਆ ਕਿ ਕਿਉਂ ਇਹ ਮਰਡਰ ਹੋਇਆ ਜੀ ਇਹ?
ਕਰਾਂਗੇ ਜੀ ਹੁਣ ਰਿਮਾਂਡ ਲੈ ਕੇ, ਹਾਲੇ ਤਾਂ ਇਹਨੂੰ ਅਰੈਸਟ ਕਰਕੇ ਸਾਡੇ ਟੀਮਸ ਲੈ ਕੇ ਹੀ ਆਏ ਆ ਹਾਲੇ।
ਸਰ, ਇੱਕ ਗੱਲ ਕਲੀਅਰ ਹੈ ਵੀ ਇੱਕ ਬੰਦੇ ਨੇ ਕੀਤਾ ਮਰਡਰ?
During the course of investigation ਜੋ ਗੱਲ ਸਾਹਮਣੇ ਆਊਗੀ, ਐਜ਼ ਆਫ now ਇਹੀ ਗੱਲ ਸਾਹਮਣੇ ਹੈ, ਇੱਕ ਬੰਦੇ ਨੇ ਕੀਤਾ।
ਇਹ ਸਗੇ ਭਰਾ ਨੇ?
ਹਾਂ, ਰੀਅਲ।
ਠੀਕ, ਓਕੇ।
ਹੋਇਆ ਕਿਵੇਂ ਸੀਗਾ?
ਜੀ, ਉਹ ਦਾਰੂ ਪੀਤੀ ਹੋਈ ਸੀ।
ਅਚਾਨਕ ਹੋ ਗਿਆ?
ਹਾਂਜੀ, ਗਲਤੀ ਨਾਲ ਹੋਇਆ।
ਹੁਣ ਅਫਸੋਸ ਹੈਗਾ?
ਨਹੀਂ, ਕੀ ਹੋਇਆ ਕੀ ਸੀ ਉਸ ਰਾਤ ਤੇ?
ਜੀ, ਉਹਨਾਂ ਨੇ ਦਾਰੂ ਪੀਤੀ ਹੋਈ ਸੀ।
ਅੱਛਾ।
ਤੇ ਉਹ ਡੈਡੀ ਨੂੰ ਗਾਲਾਂ ਕੱਢੀਆਂ ਤੇ ਮੈਂ ਚੁੱਪ।
ਉਹ ਕੁੜੀ ਦਾ ਕੀ ਮਾਮਲਾ, ਕੁੜੀ ਦਾ?
ਕੁੜੀ ਜੀ ਉਹਦੇ ਤੇ।
ਕੀ ਨਾਂ ਹੈ ਉਹਦਾ? ਰਹਿਣ ਵਾਲੀ ਹੈ?
ਉਹਦੀ ਸੀ ਕੀ ਫਿਰ ਤੇਰੇ ਨਾਲ ਕੀ ਗੱਲਬਾਤ ਸੀਗੀ ਉਹਦੀ?
ਨਹੀਂ ਜੀ, ਮੈਂ ਭਾਬੀ ਤੌਰ ਤੇ ਗੱਲ ਕਰਦਾ ਸੀ।
ਅੱਛਾ।
ਤੇ ਭਾਬੀ ਨੇ ਕਿਹਾ ਫਿਰ ਕੜਕਾ ਦੇ?
ਉਹ ਕੀ ਸੋਚਦਾ ਉਹ ਕੀ ਸੋਚਦਾ ਸੀ?
ਨਹੀਂ ਜੀ। ਉਹ ਗਲਤ।
ਕੁੜੀ ਕਿੱਥੋਂ ਦੀ ਏ?
ਅੱਛਾ।
ਕਿੱਥੋਂ ਦੀ?
ਨਹੀਂ, ਉਹ ਕੀ